ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਆਪਾਂ ਕਾਫੀ ਲੰਮਾ ਸਮਾਂ ਸੰਘਰਸ਼ ਕੀਤਾ ਔਰ ਉਸ ਤੋਂ ਬਾਅਦ ਆਪਾਂ ਨੂੰ ਮੀਟਿੰਗ ਪ੍ਰਾਪਤ ਹੋਈ ਜੋ ਕਿ ਪੰਜ ਨੂੰ ਹੋਣ ਜਾ ਰਹੀ ਸੀ, ਬਟ ਉਸ ਦੇ ਵਿੱਚ ਜਿਹੜੀ ਹੈ ਪਲਾਨ ਦੇ ਵਿੱਚ ਚੇਂਜ ਕੀਤਾ ਗਿਆ, ਉਸ ਨੂੰ ਨੌ ਤਰੀਕ ਦਾ ਕੀਤਾ ਗਿਆ, ਯਾਨੀ ਕਿ ਅੱਜ ਮੀਟਿੰਗ ਹੋਣ ਜਾ ਰਹੀ ਹੈ। ਤਾਂ ਜਿੱਦਾਂ ਅਸੀਂ ਇੱਕ ਫੋਟੋ ਵੀ ਸ਼ੇਅਰ ਕਰ ਦਿੱਤੀ ਹੈ ਗਰੁੱਪ ਦੇ ਵਿੱਚ ਕਿ ਜੋ ਜੋ ਸਾਥੀ ਜਾ ਰਹੇ ਆ। ਤਾਂ ਸਾਥੀਓ, ਅਗਰ ਪਹਿਲੀ ਗੱਲ ਤਾਂ ਕਮੇਟੀ ਦੀ ਪੂਰੀ ਵਿਚਾਰ ਚਰਚਾ ਬਣ ਚੁੱਕੀ ਹੈ ਔਰ ਕੁਛ ਨਾ ਕੁਛ ਅੱਜ ਜ਼ਰੂਰ ਹਾਸਲ ਹੋਏਗਾ, ਕਿਉਂਕਿ ਹਰ ਇੱਕ ਪੁਆਇੰਟ ਦੇ ਉੱਪਰ ਜਵਾਬ ਜ਼ਰੂਰ ਮੰਗਿਆ ਜਾਊਗਾ। ਅਗਰ ਫਿਰ ਵੀ ਆਪਣੀ ਮੰਗਾਂ ਦੇ ਉੱਪਰ ਗੌਰ ਨਹੀਂ ਕੀਤਾ ਜਾਂਦਾ ਤਾਂ ਸਾਥੀਓ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਯੂਨੀਅਨ ਦਾ ਸਾਥ ਦਿਓ। ਜੋ ਵੀ ਯੂਨੀਅਨ ਤੁਹਾਡੇ ਤੋਂ ਸਾਥ ਮੰਗਦੀ ਹੈ, ਦੇਖੋ, ਅਗਰ ਆਪਾਂ ਅੱਜ ਘਰਾਂ ਦੇ ਵਿੱਚ ਬੈਠ ਗਏ ਇਹ ਸੋਚ ਕੇ ਕਿ ਪੀ ਐਸ ਟੈਟ ਆਪਣੇ ਆਪ ਆ ਜਾਊਗਾ, ਤਾਂ ਇਹ ਆਪਣੇ ਭੁਲੇਖੇ ਜਿਹੜੇ ਹੈ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਮਹਿੰਗੇ ਪੈਣਗੇ। ਤਾਂ ਇਹੀ ਬੇਨਤੀ ਹੈ, ਜਿੰਨੀ ਵੀ ਤੁਸੀਂ ਯੂਨੀਅਨ ਦੀ ਸਹਿਯੋਗ ਕਰ ਸਕਦੇ ਹੋ, ਫੰਡ ਦੇ ਵਿੱਚ ਕਰ ਸਕਦੇ ਹੋ ਜਾਂ ਕਿਸੇ ਹੋਰ ਰੂਪ ਦੇ ਵਿੱਚ ਕਰ ਸਕਦੇ ਹੋ, ਜ਼ਰੂਰ ਕਰਿਓ। ਮੀਟਿੰਗ ਹੋਣ ਤੋਂ ਬਾਅਦ ਤੁਹਾਡੇ ਨਾਲ ਲਾਈਵ ਹੋਵਾਂਗੇ ਆਪਾਂ ਯੂਨੀਅਨ ਦੇ YouTube channel ਦੇ ਉੱਪਰ। ਤੁਸੀਂ ਲਿੰਕ ਨੂੰ ਅਸੀਂ ਫੋਰ ਫੋਰਵਰਡ ਕਰਾਂਗੇ ਗਰੁੱਪਾਂ ਦੇ ਰਾਹੀਂ। ਤੁਸੀਂ ਉਹਨਾਂ ਗਰੁੱਪਾਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਜਿਹੜਾ ਹੈ ਉਹਨਾਂ ਲਿੰਕਾਂ ਨੂੰ ਸ਼ੇਅਰ ਕਰਨਾ ਹੈ ਆਪਦੇ ਸਾਥੀਆਂ ਤੱਕ, ਠੀਕ ਹੈ ਜੀ, ਤਾਂ ਕਿ ਵੱਧ ਵੱਧ ਤੱਕ ਜਿਹੜੇ ਸਾਥੀ ਹੋਣਗੇ, ਜਿਹੜੇ ਜਿੰਨੇ ਵੀ ਜੁੜ ਸਕਦੇ ਆ ਉਹ ਜੁੜਨ। ਆਪਣੀ ਲਾਈਵ ਜਿਹੜਾ ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਸਾਂਝਾ ਕਰਾਂਗੇ, ਠੀਕ ਹੈ ਜੀ। ਉਸ ਨੂੰ ਧਿਆਨ ਨਾਲ ਸੁਣਨ, ਉਸ ਨੂੰ ਆਪਦਾ ਜੋ ਵੀ ਯੂਨੀਅਨ ਦਾ ਅੱਗੇ ਪਲਾਨ ਹੋਏਗਾ ਜਾਂ ਜੋ ਵੀ ਆਪਾਂ ਨੂੰ ਅੱਜ ਨਤੀਜਾ ਮਿਲੂਗਾ ਕਿ ਪੀ ਐਸ ਟੈਟ ਦੋ ਹਜ਼ਾਰ ਚੌਵੀ ਜਾਂ ਪੀ ਐਸ ਟੈਟ ਦੋ ਹਜ਼ਾਰ ਪੱਚੀ, ਠੀਕ ਹੈ ਜੀ, ਇਸ ਚੀਜ਼ ਦੀ ਕਲੈਰਿਟੀ ਅਸੀਂ ਤੁਹਾਨੂੰ ਅੱਜ ਲੈ ਕੇ ਦੇਵਾਂਗੇ, ਠੀਕ ਹੈ ਜੀ। ਤਾਂ ਅੱਗੇ ਜੋ ਵੀ ਯੂਨੀਅਨ ਤੁਹਾਨੂੰ ਬੇਨਤੀ ਕਰੂਗੀ, ਤੁਹਾਡੇ ਤੋਂ ਸਹਿਯੋਗ ਮੰਗੂਗੀ, ਸਾਰਿਆਂ ਨੂੰ ਅਪੀਲ ਹੈ ਵੱਧ ਚੜ੍ਹ ਕੇ ਯੂਨੀਅਨ ਦਾ ਸਾਥ ਦਿਓ ਜੀ। ਤੇ ਇੱਕ ਸਾਥੀਓ, ਜਿੰਨਾ ਵੀ ਤੁਸੀਂ ਫੰਡ ਕਰ ਸਕਦੇ ਹੋ, ਜਿੰਨਾ ਵੀ ਕਰ ਸਕਦੇ ਹੋ, ਕੋਈ ਓਫੀਸ਼ੀਅਲ ਨਹੀਂ ਹੈਗਾ ਕਿ ਤੁਸੀਂ ਇੰਨਾ ਹੀ ਕਰਨਾ, ਤਾਂ ਉਹ ਜ਼ਰੂਰ ਕਰੋ, ਕਿਉਂਕਿ ਕੁਛ ਸਾਥੀ ਜਿਹੜੇ ਨੇ, ਤੁਸੀਂ ਦੇਖਿਆ ਕਿ ਜਿਹੜਾ ਲੰਮਾ ਸਮਾਂ ਜਿਹੜਾ ਹੋ ਚੁੱਕਿਆ ਮੀਟਿੰਗਾਂ ਕਰਦੇ ਨੂੰ ਵੀ, ਬਟ ਕਾਫੀ ਖਰਚੇ ਜਿਹੜੇ ਚੰਡੀਗੜ੍ਹ ਆਉਣ ਲਈ ਹੁੰਦੇ ਆ, ਤਾਂ ਉਹ ਤੁਹਾਨੂੰ ਪਤਾ ਹੀ ਹੈ ਕਿ ਜੇ ਇੱਕ ਸਾਥੀ ਚੰਡੀਗੜ੍ਹ ਦੇ ਵਿੱਚ ਇੱਕ ਦਿਨ ਲਈ ਵੀ ਆਏ ਤਾਂ ਕਿੰਨਾ ਖਰਚਾ ਹੁੰਦਾ। ਤਾਂ ਇੰਨੀ ਤੁਹਾਡੀ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਯੂਨੀਅਨ ਦਾ ਸਾਥ ਦਿਓ, ਜਿੰਨਾ ਵੀ ਤੁਸੀਂ ਫੰਡ ਕਰ ਸਕਦੇ ਹੋ ਜ਼ਰੂਰ ਕਰਿਓ। ਇੰਨੇ ਕਹਿੰਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ। ਇੱਕ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਅੱਜ ਆਪਾਂ ਨੂੰ ਕੋਈ ਨਾ ਕੋਈ ਰਿਜ਼ਲਟ ਜਿਹੜਾ ਹੈ ਪੋਜ਼ੀਟਿਵ ਜ਼ਰੂਰ ਮਿਲੂ, ਠੀਕ ਹੈ ਜੀ। ਤਾਂ ਇੰਨੇ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਇਸ ਆਡੀਓ ਨੂੰ ਹਰ ਇੱਕ ਆਪਦੇ ਸਾਥੀ ਤੱਕ ਜ਼ਰੂਰ ਸ਼ੇਅਰ ਕਰਿਓ।